ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਨਾ ਘਰ ਦੇ ਵਿੱਚ ਹੀ ਬਣਾ ਰਹੇ ਹਾਂ ਜੀ premix. Premix ਘਰ ਦਾ ਬਣਾਇਆ ਬਹੁਤ ਵਧੀਆ ਹੁੰਦਾ ਹੈ। ਦੇਖੋ, ਪਹਿਲਾਂ ਤਾਂ ਇਹ ਸਾਨੂੰ premix ਸਸਤਾ ਬਹੁਤ ਪੈਣਾ। ਇਹ ਜਿੰਨਾ ਵੀ ਸਮਾਨ ਹੈ ਨਾ, ਮੈਂ ਫੀਡ ਫੈਕਟਰੀ ਤੋਂ ਲੈ ਕੇ ਆਇਆ। ਉੱਦਾਂ ਤਾਂ premix ਜਿਹੜੇ ਆ ਨਾ, ਤੁਹਾਨੂੰ ਘੱਟੋ ਘੱਟ ਦੋ ਢਾਈ ਸੌ ਤਿੰਨ ਸੌ ਰੁਪਏ ਕਿਲੋ ਪੈਂਦੇ ਆ, ਹਨਾ? ਤਾਂ ਇਹ ਆਪਣਾ ਤਕਰੀਬਨ ਡੇਢ ਕੁ ਸੌ ਰੁਪਏ ਤੱਕ premix ਇੱਕ ਕਿਲੋ ਘਰ ਦੇ ਵਿੱਚ ਹੀ ਤਿਆਰ ਹੋ ਜਾਣਾ ਹੈ। ਤਾਂ ਇਹਦੇ ਵਿੱਚ ਜਿੱਦਾਂ calcium, phosphorus, manganese, copper, cobalt, zinc, manganese, ਇੱਦਾਂ ਨਾ ਸਾਰੇ ਰਲਾ ਕੇ ਤਾਂ ਫਿਰ ਬਣਦਾ ਹੈ ਇਹ। ਤੇ ਆਜੋ ਮੈਂ ਤੁਹਾਨੂੰ ਦੱਸਦਾ ਹੋਰ ਕੀ ਕੀ ਇਹਦੇ ਵਿੱਚ ਆਪਾਂ ਮਿਕਸ ਕਰਨਾ ਆ। ਦੇਖੋ, ਇਹਦੇ ਵਿੱਚ ਨਾ ਆਪਾਂ ਤਕਰੀਬਨ ਕਿਲੋ ਕੁ ਲਾਈਵ ਯੀਸਟ ਜਿੱਦਾਂ ਹੁੰਦਾ ਨਾ, ਉਹ ਮਿਕਸ ਕਰਨਾ ਆ। ਆਪਾਂ ਕੋਲ ਕਿਲੋ ਤਾਂ ਨਹੀਂ ਹੈਗਾ, ਕਿਲੋ ਤੋਂ ਥੋੜਾ ਘੱਟ ਆ ਜਿੱਦਾਂ। ਆ ਹੋ ਗਿਆ ਆਪਣਾ ਲਾਈਵ ਯੀਸਟ। ਤੇ ਉਸ ਤੋਂ ਬਾਅਦ ਆ ਗਿਆ T M B powder, ਯਾਨੀ ਕਿ ਟਰੇਸ ਮਿਨਰਲ ਵਿਦ ਵਿਟਾਮਿਨ। ਆ ਹੋ ਗਿਆ ਜੀ ਟਰੇਸ ਮਿਨਰਲ ਇੱਕ ਕਿਲੋ। ਆ ਆਹ ਇੱਕ ਕਿਲੋ, ਦੋ ਕਿਲੋ ਪਾਉਣਾ ਟਰੇਸ ਮਿਨਰਲ ਵਿਦ ਵਿਟਾਮਿਨ ਇਹਦੇ ਵਿੱਚ ਆਪਾਂ। ਆਹ ਹੋ ਗਏ ਆਪਣੇ ਟਰੇਸ ਮਿਨਰਲ, ਦੋ ਪੈਕਟ ਹੋ ਗਏ ਕਿਲੋ ਕਿਲੋ ਦੇ। ਇੱਦਾਂ ਦੀਆਂ ਚੀਜ਼ਾਂ ਜੇ ਤੁਸੀਂ ਆਪਣੇ ਘਰੇ ਬਣਾਉਂਗੇ ਨਾ, ਕਿਲੋ ਪਿੱਛੇ ਸੌ ਸੌ ਪੰਜਾਹ ਪੰਜਾਹ ਰੁਪਏ ਦਾ ਫਰਕ ਪੈ ਜਾਣਾ ਆ। ਤੇ ਆਹ ਹੋ ਗਏ ਆਪਣੇ ਵਿਟਾਮਿਨ। ਲਓ ਜੀ, trace mineral with vitamin with yeast. ਇਹ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆਪਾਂ, ਐਨ ਚੰਗੀ ਤਰ੍ਹਾਂ, ਮਤਲਬ ਹੱਥ ਦੇ ਨਾਲ ਹੀ ਕਰ ਸਕਦੇ ਆ ਤੁਸੀਂ, ਪੰਜ ਮਿੰਟ ਦੇ ਵਿੱਚ ਐਨ ਵਧੀਆ ਮਿਕਸ ਹੋ ਜਾਣੇ ਆ। ਲਓ ਜੀ ਦੋਸਤੋ, ਆਪਣਾ premix ਤਿਆਰ ਹੋ ਗਿਆ। ਇਹ ਤਕਰੀਬਨ ਤੇਰਾਂ ਕਿਲੋ premix ਤਿਆਰ ਹੋ ਗਿਆ ਆਪਣਾ। ਆਪਣਾ premix ਤਕਰੀਬਨ ਸੋਲਾਂ ਸਤਾਰਾਂ ਸੌ ਦੇ ਵਿੱਚ ਤੇਰਾਂ ਕਿਲੋ ਤਿਆਰ ਹੋ ਗਿਆ, ਜਿਹੜਾ ਕਿ ਪੱਚੀ ਤੋਂ ਤੀਹ ਕਿਲੋ ਗਾਈਆਂ ਜਿਹੜੀਆਂ ਤੀਹ ਪੱਚੀ ਕਿਲੋ ਦੁੱਧ ਦਿੰਦੀਆਂ, ਉਹਨਾਂ ਤੱਕ ਵੀ ਦਸ ਕਿਲੋ ਤੋਂ ਲੈ ਕੇ ਪੱਚੀ ਕਿਲੋ ਤੱਕ ਗਾਵਾਂ ਨੂੰ ਇਹ ਪੈ ਸਕਦਾ ਆ। ਇਹਦੇ ਫਾਇਦੇ ਫਾਇਦੇ ਦੇਖੋ ਤਾਂ ਨਾ ਤਾਂ ਮਸਟਾਈਟਸ ਆਉਣੀ ਇਹਦੇ ਨਾਲ, ਪਸ਼ੂ ਨੇ ਦੁੱਧ ਵੀ ਵੱਧ ਕੱਢਣਾ ਆ, ਨਾ ਉਹਦੇ ਬੱਚੇਦਾਨੀ 'ਚ ਪ੍ਰੋਬਲਮ ਆਉਣੀ ਆ, ਨਾ ਉਹਦੇ ਪੈਰ ਖਰਾਬ ਹੋਣੇ ਆ, ਨਾ ਉਹਦਾ ਖੂਨ ਘਟਣਾ ਆ। ਯਾਨੀ ਕਿ ਵੱਧ ਤੋਂ ਵੱਧ ਜਿੰਨੀਆਂ ਕੁ ਪਸ਼ੂ ਦੇ ਵਿੱਚ ਅਸੀਂ ਘਰੇਲੂ ਜਿੱਦਾਂ ਪ੍ਰੋਬਲਮਾਂ ਆਉਂਦੀਆਂ ਸਾਨੂੰ, ਉਹ ਕੋਈ ਪ੍ਰੋਬਲਮ ਨਹੀਂ ਆਣੀ। ਇਹ ਘਰ ਦੇ ਵਿੱਚ ਹੀ ਆਪਣਾ ਤਿਆਰ ਹੋ ਗਿਆ ਆ। ਇਹ ਤਕਰੀਬਨ ਮੇਰੇ ਹਿਸਾਬ ਨਾਲ ਇੱਕ ਸੌ ਵੀਹ ਰੁਪਏ ਕਿਲੋ ਤਿਆਰ ਹੋ ਗਿਆ, ਹਨਾ? ਇਹ ਡੇਢ ਸੌ ਤੱਕ ਹੋਰ ਵੀ ਵਧੀਆ ਬਣਾਉਣਾ ਹੋਵੇ ਨਾ ਇਹਨੂੰ, ਤਾਂ ਡੇਢ ਸੌ ਰੁਪਏ ਤੱਕ ਤਿਆਰ ਹੋ ਜਾਂਦਾ ਕਿਲੋ। ਤੇ ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਦੋ ਸੌ ਢਾਈ ਸੌ ਰੁਪਏ ਕਿਲੋ ਇਹ ਮਿਲਦਾ ਪਿਆ ਆ। ਤੇ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਲਿਆ ਆ। ਜਿੱਦਾਂ ਆਪਾਂ ਫੀਡ ਘਰ ਦੇ ਵਿੱਚ ਤਿਆਰ ਕਰ ਸਕਦੇ ਆ ਨਾ, ਇਸੇ ਤਰ੍ਹਾਂ ਆਪਾਂ premix ਵੀ ਘਰ ਦੇ ਵਿੱਚ ਤਿਆਰ ਕਰ ਸਕਦੇ ਆ। ਦੇਖੋ, ਜਿੱਥੋਂ ਪੈਸੇ ਬਚਾਣੇ ਆ ਨਾ, ਉਹ ਕੰਮ ਜ਼ਰੂਰ ਕਰਿਆ ਕਰੋ। ਇਹ ਕੰਪਨੀਆਂ ਦਾ ਤਾਂ premix ਮਹਿੰਗੇ ਹੋ ਜਾਂਦੇ ਭਾਈ, ਜਿਹੜੀ ਕੰਪਨੀ ਦੀ ਜ਼ਿਆਦਾ ਚੜ੍ਹਾਈ ਆ, ਜਦੋਂ ਉਹਦਾ ਸਟਿੱਕਰ ਲੱਗ ਜਾਂਦਾ ਆ ਤੇ ਉਹਦਾ ਰੇਟ ਉਨਾ ਹੀ ਵੱਧ ਜਾਂਦਾ। ਜੇ ਇਹਦੇ ਤੇ ਵੀ ਕਿਸੇ ਕੰਪਨੀ ਦਾ ਸਟਿੱਕਰ ਲੱਗ ਜਾਵੇ ਤਾਂ ਇਹਦਾ ਵੀ ਰੇਟ ਵੱਧ ਜਾਣਾ ਹੈ। ਤੇ ਦੋਸਤੋ, ਜਰੂਰ ਆਪਣਾ ਫਾਇਦਾ ਕਰੋ, ਠੀਕ ਆ, ਕਿਉਂਕਿ ਇਹ ਚੀਜ਼ਾਂ ਰੋਜ਼ ਪੈਣੀਆਂ ਆ। ਇਹਦੀ ਡੋਜ਼ ਘੱਟੋ ਘੱਟ ਦੋ ਸੌ ਗ੍ਰਾਮ ਰੱਖਿਓ ਤੁਸੀਂ। ਦੋ ਸੌ ਗ੍ਰਾਮ ਡੋਜ਼ ਰੱਖੋਗੇ ਨਾ ਵੀ ਜਾਣੀ ਕਿ ਤੁਹਾਡੇ ਖਰਚਾ ਬਹੁਤ ਜ਼ਿਆਦਾ, ਖਰਚਾ ਤਾਂ ਘਟ ਜਾਣਾ ਤੁਹਾਡਾ ਬਿਲਕੁਲ ਹੀ, ਨਾ ਰਿਪੀਟ ਹੋਣੇ ਆ ਤਾਂ ਨਾ ਡਾਕਟਰ ਨੇ ਆਉਣਾ ਤੁਹਾਡੇ ਘਰੇ, ਤੇ ਪਸ਼ੂ ਵੀ ਬਹੁਤ ਵਧੀਆ ਰਹਿਣੇ ਆ ਤੁਹਾਡੇ। ਤੇ ਕੋਸ਼ਿਸ਼ ਕਰੋ ਘਰ ਦੇ ਵਿੱਚ ਬਣਾਉਣਾ ਤਾਂ ਘਰ ਵਿੱਚ ਬਣਾਓ, ਕਿਉਂਕਿ ਇਹ ਤਾਂ ਡੇਲੀ ਡੋਜ਼ ਪੈਣੀ ਪੈਣੀ ਹੈ ਤੇ ਬਾਹਰਲੇ ਮਹਿੰਗੇ ਪੈਂਦੇ ਆ। ਇਸ ਲਈ ਮੈਂ ਘਰ ਦੇ ਵਿੱਚ ਦੋਸਤੋ ਇਹ ਬਣਾਇਆ ਆ ਤੇ ਇਹਦਾ ਰਿਜ਼ਲਟ ਮੈਨੂੰ ਤਾਂ ਇੰਨਾ ਪਤਾ ਵੀ ਬਹੁਤ ਵਧੀਆ ਹੋਣਾ, ਕਿਉਂਕਿ ਇਹ ਸਮਾਨ ਮੈਂ ਸਾਰਾ ਫੀਡ ਫੈਕਟਰੀ ਚੋਂ ਲੈ ਕੇ ਆਇਆ ਆ, ਇਹ ਦੁਕਾਨਾਂ ਚੋਂ ਨਹੀਂ ਸਮਾਨ ਲਿਆ ਹੈਗਾ। ਵਧੀਆ ਕੁਆਲਿਟੀ ਦਾ ਫੀਡ ਫੈਕਟਰੀਆਂ ਦੇ ਵਿੱਚੋਂ ਲੈ ਕੇ ਆਇਆ। ਜਿਹੜਾ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਜਰੂਰ ਦੱਸਿਓ। ਬਾਕੀ ਜੇ ਕਿਸੇ ਨੂੰ ਇਦਾਂ ਦਾ ਬਣਾਉਣਾ, ਘਰੇ ਬਣਾਉਣਾ ਹੋਵੇ, ਉਹ ਵੀ ਫੋਨ ਕਰ ਸਕਦਾ। ਘਰੇ ਬਣਾਉਣਾ ਵੈਸੇ ਤੁਹਾਡੇ ਲਈ ਔਖਾ, ਕਿਉਂਕਿ ਇਹ ਸਮਾਨ ਜਲਦੀ ਕਿਤੇ ਮਿਲਦਾ ਨਹੀਂ ਹੈਗਾ। ਚਲੋ ਠੀਕ ਆ ਦੋਸਤੋ, ਸਤਿ ਸ੍ਰੀ ਅਕਾਲ। ਚੰਗੀ ਲੱਗੀ ਹੋਵੇ ਵੀਡੀਓ ਜਰੂਰ ਸ਼ੇਅਰ ਕਰਿਆ ਕਰੋ, ਠੀਕ ਆ, ਤੇ ਕਿਸੇ ਦਾ ਫਾਇਦਾ ਹੋ ਸਕੇ। ਬਾਕੀ ਕੋਈ ਵੀ ਨੌਲੇਜ ਚਾਹੀਦੀ ਹੁੰਦੀ ਮੇਰੇ ਭਰਾ, ਮੈਨੂੰ ਮੈਸੇਜ ਕਰ ਲਿਆ ਕਰੋ, ਠੀਕ ਆ, ਮੈਸ ਤੇ ਕਾਲ ਵੀ ਕਰ ਸਕਦੇ ਆ ਤੁਸੀਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।